ਨੇ, ਫਰੀਦਾ ਕੰਨ ਮੁਸੱਲਾ ਸੂਫ ਗਲ। ਆ ਬੰਦੇ ਦਾ ਜੋ ਹਾਲ ਹੈ ਉਹ ਬਿਆਨ ਕੀਤਾ ਹੈ। ਕੰਨ ਕਹਿੰਦੇ ਨੇ ਮੋਢੇ ਨੂੰ, ਕੰਨ ਦੇ ਉੱਤੇ, ਮੋਢੇ ਦੇ ਉੱਤੇ ਨਾ ਮੁਸੱਲਾ, ਮੁਸੱਲਾ ਉਸ ਕੱਪੜੇ ਨੂੰ ਕਿਹਾ ਜਾਂਦਾ ਹੈ, ਕਿਉਂਕਿ ਬਾਬਾ ਫਰੀਦ ਜੀ ਦਾ ਸੰਬੰਧ ਜਿਹੜਾ ਹੈ ਉਹ ਇਸਲਾਮ ਦੇ ਨਾਲ ਰਿਹਾ ਹੈ। ਇਸਲਾਮ ਮਤ ਦੇ ਵਿੱਚ ਉਹਨਾਂ ਦੀ ਪੈਦਾਇਸ਼ ਹੋਈ ਹੈ। ਬੇਸ਼ੱਕ ਉਹਨਾਂ ਨੇ ਇਸਲਾਮ ਦੇ ਰੂਲਸ ਨੂੰ ਫੋਲੋ ਨਹੀਂ ਕੀਤਾ ਆਪਣੀ ਜ਼ਿੰਦਗੀ ਦੇ ਅੰਦਰ। ਕਿਉਂ? ਕਿਉਂਕਿ ਉਹ ਇੱਕ ਅਕਾਲ ਪੁਰਖ ਨਾਲ ਜੁੜੇ ਨੇ। ਜਿਹੜਾ ਇੱਕ ਅਕਾਲ ਪੁਰਖ ਨਾਲ ਜੁੜ ਜਾਵੇ ਉਹ ਸਾਰਿਆਂ ਮੱਤਾਂ ਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਉਹ ਕੇਵਲ ਤੇ ਕੇਵਲ ਉਹ ਕਰਮ ਕਰਦਾ ਹੈ, ਉਸ ਧਰਮ ਨੂੰ ਅਪਣਾਉਂਦਾ ਹੈ ਜਿਹੜਾ ਧਰਮ ਰੱਬੀ ਧਰਮ ਹੁੰਦਾ ਹੈ। ਉਹ ਰੱਬੀ ਧਰਮ ਕੀ ਹੈ? ਸਰਬ ਧਰਮ ਮੈਂ ਸ਼੍ਰੇਸ਼ਠ ਧਰਮ। ਜਿੰਨੇ ਵੀ ਧਰਮ ਦੁਨੀਆ ਦੇ ਲੋਕਾਂ ਨੇ ਬਣਾ ਲਏ ਨਾ, ਉਹਨਾਂ ਸਾਰੇ ਧਰਮਾਂ ਦੇ ਨਾਲੋਂ ਜਿਹੜਾ ਸ਼੍ਰੇਸ਼ਠ ਧਰਮ ਹੈ ਨਾ, ਉਹ ਉਸ ਨੂੰ ਅਪਣਾਉਂਦਾ ਹੈ। ਉਹ ਐਵੇਂ ਲੋਕਾਂ ਦੇ ਬਣਾਏ ਹੋਏ ਧਰਮਾਂ ਦੇ ਪਿੱਛੇ ਨਹੀਂ ਤੁਰਦਾ। ਜਿਹਦੀ ਸਾਂਝ ਰੱਬ ਨਾਲ ਪੈ ਜਾਵੇ ਉਹ ਕਿਹੜੇ ਧਰਮ ਵਾਲੇ ਪਾਸੇ ਨੂੰ ਜਾਂਦਾ ਹੈ? ਸਰਬ ਧਰਮ ਮੈਂ ਸ਼੍ਰੇਸ਼ਠ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਉਹ ਰੱਬ ਜੀ ਦਾ ਨਾਮ ਜਪਦਾ ਹੈ, ਰੱਬ ਜੀ ਦੇ ਗੁਣਾਂ ਨੂੰ ਜ਼ਿੰਦਗੀ ਵਿੱਚ ਵਸਾਉਂਦਾ ਹੈ ਤੇ ਉਹਨਾਂ ਗੁਣਾਂ ਦੇ ਅਕੋਰਡਿੰਗ ਚੰਗੇ ਕਰਮ ਕਰਦਾ ਹੈ ਆਪਣੀ ਜ਼ਿੰਦਗੀ ਦੇ ਅੰਦਰ। ਇਹ ਸਭ ਤੋਂ ਵੱਡਾ ਧਰਮ ਹੁੰਦਾ ਹੈ, ਇਨਸਾਨੀਅਤ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਮਾਉਣਾ। ਹੁਣ ਉਹ ਬਾਬਾ ਫਰੀਦ ਜੀ ਨੇ ਜਿਹੜੇ, ਉਹ ਇਸਲਾਮ ਦੀਆਂ ਬੰਦਸ਼ਾਂ ਤੋਂ ਬਾਹਰ ਨੇ, ਪਰ ਬੰਦਾ ਜਿੱਥੇ ਰਹਿੰਦਾ ਹੋਵੇ ਨਾ, ਉਹਦੀਆਂ ਉਦਾਹਰਨਾਂ ਉਸੇ ਤਰ੍ਹਾਂ ਦੀਆਂ ਹੁੰਦੀਆਂ ਨੇ, ਕਿਉਂਕਿ ਰਹੇ ਹੁਣ ਉੱਥੇ ਨੇ ਜਿੱਥੇ ਇਸਲਾਮ ਮਤ ਦਾ ਪ੍ਰਭਾਵ ਸੀਗਾ। ਸੋ ਉਹਨਾਂ ਨੇ ਐਗਜ਼ਾਮਪਲ ਵੀ ਜਿਹੜੀ ਵਰਤੀ ਨਾ, ਉਹ ਉਹੀ ਉਹਨਾਂ ਨੇ ਵਰਤੀ ਹੈ ਇਸਲਾਮ ਦੇ ਨਾਲ ਸੰਬੰਧਿਤ। ਪਰ ਕੇਵਲ ਇਹ ਨਾ ਸੋਚਿਓ ਕਿ ਇਹ ਕੇਵਲ ਮੁਸਲਮਾਨਾਂ ਦੇ ਵਾਸਤੇ ਗੱਲ ਕੀਤੀ ਗਈ ਹੈ, ਨਹੀਂ, ਇਹ ਗੱਲ ਮੇਰੇ ਵਾਸਤੇ ਵੀ ਹੋ ਰਹੀ ਹੈ, ਸਾਡੇ ਸਾਰਿਆਂ ਵਾਸਤੇ ਹੋ ਰਹੀ। ਜਿੰਨੇ ਕੁ ਆਪਾਂ ਬੈਠੇ ਆ ਜਾਂ ਜਿੰਨੇ ਕੁ ਲਾਈਵ ਸੁਣਦੇ ਪਏ ਨੇ, ਇਹ ਗੱਲ ਸਾਰੇ ਹੀ ਆਪਣੇ ਉੱਤੇ ਢੁਕਾ ਕੇ ਵੇਖੀਏ, ਇਹ ਗੱਲ ਸਾਡੇ ਸਾਰਿਆਂ ਦੇ ਵਾਸਤੇ ਹੋ ਰਹੀ ਹੈ। ਜਦੋਂ ਬਾਬਾ ਫਰੀਦ ਜੀ ਆਖਦੇ ਨੇ, ਫਰੀਦਾ ਕੰਨ ਮੁਸੱਲਾ ਸੂਫ ਗਲ। ਕੰਨ ਕਹਿੰਦੇ ਨੇ ਮੋਢੇ ਨੂੰ, ਮੋਢੇ ਦੇ ਉੱਤੇ ਮੁਸੱਲਾ। ਮੁਸੱਲਾ ਉਹ ਚੀਜ਼ ਹੁੰਦੀ ਹੈ ਜਦੋਂ ਮੁਸਲਮਾਨ ਵੀਰਾਂ ਨੇ ਨਮਾਜ਼ ਪੜ੍ਹਨੀ ਹੁੰਦੀ ਹੈ ਨਾ, ਉਹ ਥੱਲੇ ਜਿਸ ਕੱਪੜੇ ਨੂੰ ਵਿਛਾਉਂਦੇ ਨੇ ਨਾ ਨਮਾਜ਼ ਪੜ੍ਹਨ ਲੱਗਿਆਂ, ਉਸ ਨੂੰ ਮੁਸੱਲਾ ਕਿਹਾ ਜਾਂਦਾ ਹੈ। ਤੇ ਜਦੋਂ ਉਹਨਾਂ ਨੇ ਨਮਾਜ਼ ਪੜ੍ਹਨੀ ਹੈ, ਥੱਲੇ ਵਿਛਾ ਲੈਣਾ, ਬਾਅਦ ਚ ਇਕੱਠਾ ਕਰਕੇ ਮੋਢੇ ਦੇ ਉੱਤੇ ਰੱਖ ਲੈਣਾ। ਫਰੀਦਾ ਕੰਨ ਮੁਸੱਲਾ ਸੂਫ ਗਲ, ਦਿਲ ਘਾਤੀ ਗੁੜ ਵਾਤ। ਹੁਣ ਕੰਨ ਮੁਸੱਲਾ ਸੂਫ ਗਲ, ਸੂਫ ਗਲ ਦਾ ਮਤਲਬ ਹੁੰਦਾ ਸੂਫੀਆਂ ਵਾਲਾ ਪਹਿਰਾਵਾ।
ਧਰਮੀ ਬੰਦਿਆਂ ਵਾਲਾ ਪਹਿਰਾਵਾ। ਹੁਣ ਬਾਹਰੋਂ ਦੀ ਬਾਬਾ ਜੀ ਕਹਿੰਦੇ ਨੇ, ਕਹਿੰਦੇ ਵੇਖੋ ਬੰਦੇ ਦਾ ਹਾਲ ਪਤਾ ਕੀ ਬਣਿਆ ਹੋਇਆ, ਬਾਹਰੋਂ ਦੀ ਜਿਹੜਾ ਪਹਿਰਾਵਾ ਹੈ ਨਾ, ਉਹ ਵੀ ਧਰਮੀਆਂ ਵਾਲਾ, ਸੂਫ ਗਲ, ਕਿਉਂਕਿ ਉਹਨਾਂ ਦੇ ਵਿੱਚ ਸੂਫੀਆਂ ਵਾਲਾ ਪਹਿਰਾਵਾ ਪਾਇਆ ਜਾਂਦਾ ਸੀ। ਇੱਥੇ ਤੁਸੀਂ ਕਹਿ ਲਓ ਵੀ ਕਿਸੇ ਨੇ ਕੁੜਤਾ ਪਜਾਮਾ ਪਾਇਆ ਹੋਵੇ ਧਾਰਮਿਕ ਹੋਣ ਦੀ ਨਿਸ਼ਾਨੀ, ਕੋਈ ਚਿੱਟਾ ਚੋਲਾ, ਕੋਈ ਕਾਲਾ ਚੋਲਾ, ਜਿਹੜੇ ਮਰਜ਼ੀ ਰੰਗ ਦਾ ਪਾਇਆ ਹੋਵੇ, ਭਾਵ ਆਪਣੇ ਆਪ ਨੂੰ ਬਾਹਰੋਂ ਦੀ ਪੇਸ਼ ਕਰਦਾ ਹੋਵੇ ਕਿ ਮੈਂ ਵੇਖੋ ਧਾਰਮਿਕ ਪਹਿਰਾਵਾ ਪਾਉਣਾ ਵਾਂ, ਮੇਰੇ ਵਰਗਾ ਧਰਮੀ ਬੰਦਾ ਕੋਈ ਨਹੀਂ, ਬਾਹਰੋਂ ਦੀ ਆਪਣੇ ਆਪ ਨੂੰ ਇਹੀ ਦਿੱਖ ਪੇਸ਼ ਕਰਦਾ ਹੋਵੇ। ਕੰਨ ਮੁਸੱਲਾ ਸੂਫ ਗਲ। ਪਰ ਅਗਲੀ ਗੱਲ ਆਖੀ ਬਾਬਾ ਫਰੀਦ ਜੀ ਨੇ, ਕਹਿੰਦੇ ਹਿਸਾਬ ਪਤਾ ਕੀ ਬਣਿਆ ਹੋਇਆ, ਬਾਹਰੋਂ ਦੀ ਧਾਰਮਿਕ ਪਹਿਰਾਵਾ ਹੈ, ਜਿਹੜਾ ਦੂਰੋਂ ਵੇਖਦਾ ਹੈ ਨਾ, ਉਹ ਸੋਚਦਾ ਯਾਰ ਇਹ ਕਿੱਡਾ ਵਧੀਆ ਬੰਦਾ ਹੈ, ਕਿੰਨਾ ਅੱਛਾ ਇਨਸਾਨ ਹੋਵੇਗਾ। ਤੇ ਅਗਲੀ ਗੱਲ ਪਤਾ ਕੀ ਆਖਦੇ ਨੇ, ਕਹਿੰਦੇ ਦਿਲ ਕਾਤੀ। ਕਾਤੀ ਕਹਿੰਦੇ ਨੇ ਕੈਂਚੀ ਨੂੰ। ਕਹਿੰਦੇ ਬਾਹਰੋਂ ਦੀ ਧਾਰਮਿਕ ਪਹਿਰਾਵਾ ਤੇ ਹੈ, ਪਰ ਇਹਦੇ ਅੰਦਰ ਪਤਾ ਕੀ ਹੈ, ਇਹਦੇ ਅੰਦਰ ਕੈਂਚੀ ਹੈ। ਕੈਂਚੀ ਕੀ ਕਰਦੀ ਹੈ? ਕੱਟਦੀ ਹੈ। ਦਿਲ ਕਾਤੀ, ਪਰ ਜਿਹੜੇ ਬੋਲ ਨੇ ਨਾ, ਮੁਖ ਤੋਂ ਜਿਹੜੀ ਬਾਤ ਪਾਉਂਦਾ ਹੈ, ਜਿਹੜੇ ਬੋਲ ਬੋਲਦਾ ਹੈ, ਦਿਲ ਕਾਤੀ ਗੁੜ ਵਾਤ, ਉਹ ਬੋਲ ਜਿਹੜੇ ਹੁੰਦੇ ਨੇ ਗੁੜ ਵਰਗੇ ਬੜੇ ਮਿੱਠੇ ਮਿੱਠੇ ਹੁੰਦੇ ਨੇ। ਆ ਕਈ ਲੋਕ ਤੁਸੀਂ ਵੇਖਣੇ ਹੋਣੇ ਵੇਖੇ ਹੋਣਗੇ ਆਪਣੀ ਜ਼ਿੰਦਗੀ ਦੇ ਅੰਦਰ, ਜਿਨ੍ਹਾਂ ਦੇ ਵਾਸਤੇ ਲਫ਼ਜ਼ ਮੀਸਣਾ ਵਰਤਿਆ ਜਾਂਦਾ, ਮੀਸਣਾ ਲਫ਼ਜ਼। ਵੈਸੇ ਭਾਈ ਗੁਰਦਾਸ ਜੀ ਨੇ ਨਾ ਛੱਬੀਵੀਂ ਵਾਰ ਦੀ ਤੇਤੀਵੀਂ ਪੌੜੀ ਦੇ ਵਿੱਚ ਪ੍ਰਿਥੀ ਚੰਦ ਦੇ ਵਾਸਤੇ ਇਹ ਲਫ਼ਜ਼ ਵਰਤਿਆ ਸੀ। ਜਦੋਂ ਇਹ ਗੱਲ ਕਹਿੰਦੇ ਨੇ, ਮੀਣਾ ਹੋਆ ਪ੍ਰਿਥੀਆ ਕਰ ਕਰ ਟੇਢਕ ਬਰਲ ਚਲਾਇਆ। ਪ੍ਰਿਥੀ ਚੰਦ ਨੂੰ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਮੀਸਣਾ ਲਿਖਿਆ ਸੀਗਾ ਵੀ ਪ੍ਰਿਥੀ ਚੰਦ ਮੀਸਣਾ ਸੀਗਾ। ਗੁਰੂ ਹੈ ਗੁਰੂ ਅਰਜਨ ਸਾਹਿਬ ਦਾ ਵੱਡਾ ਭਰਾ, ਪਰ ਵੇਖੋ ਭਾਈ ਗੁਰਦਾਸ ਜੀ ਨੇ ਸੱਚ ਬਿਆਨ ਕੀਤਾ, ਮੀਣਾ ਲਫ਼ਜ਼ ਵਰਤ ਦਿੱਤਾ, ਮੀਸਣਾ ਲਫ਼ਜ਼ ਵਰਤ ਦਿੱਤਾ। ਇੱਥੋਂ ਤੱਕ ਜਦੋਂ ਰਹਿਤ ਮਰਿਆਦਾ ਵੀ ਤਿਆਰ ਹੋਈ ਤੇ ਉਹਦੇ ਵਿੱਚ ਵੀ ਇਹ ਗੱਲ ਲਿਖ ਦਿੱਤੀ ਗਈ ਕਿ ਮੀਣਿਆਂ ਦਾ ਸੰਗ ਨਹੀਂ ਕਰਨਾ। ਹੁਣ ਮੀਣੇ ਦਾ ਸੰਗ ਦਾ ਮਤਲਬ ਇਹ ਨਾ ਸਮਝਿਓ ਕਿ ਜਿਹੜੇ ਪ੍ਰਿਥੀ ਚੰਦ ਦੀ ਕੁੱਲ ਦੇ ਵਿੱਚ, ਆ ਦੁਨਿਆਵੀ ਕੁੱਲ ਦੇ ਵਿੱਚ ਪੈਦਾ ਹੋਏ, ਉਹੀ ਕੇਵਲ ਮੀਸਣੇ ਹੁੰਦੇ ਨੇ। ਮੀਣੇ ਦਾ ਮਤਲਬ ਸਮਝਿਓ, ਮੀਸਣੇ ਦਾ ਮਤਲਬ ਸਮਝਿਓ, ਜਿਹੜਾ ਬਾਹਰੋਂ ਦੀ ਨਾ ਵਿਗਾੜਦਾ ਹੋਵੇ ਪਰ ਅੰਦਰੋਂ ਦੀ ਵਿਗਾੜ ਕੇ ਬੈਠਾ ਹੋਵੇ, ਉਹਨੂੰ ਮੀਣਾ ਕਹਿੰਦੇ, ਜਿਹਨੂੰ ਮੀਸਣਾ ਕਹਿੰਦੇ ਉਹਨੂੰ। ਬਾਹਰੋਂ ਦੀ ਬੜਾ ਮਿੱਠਾ ਬੋਲੇਗਾ, ਬਾਹਰੋਂ ਦੀ ਬੜੇ ਪਿਆਰ ਦੇ ਨਾਲ ਬੋਲੇਗਾ, ਉਹਦੇ ਲਫ਼ਜ਼ ਐਸੇ ਕਮਾਲ ਦੇ ਹੋਣਗੇ ਕਿ ਅਗਲੇ ਨੂੰ ਇੱਕ ਵਾਰੀ ਕੀਲ ਲਵੇਗਾ। ਜਿਹੜਾ ਨਵਾਂ ਬੰਦਾ ਉਹਨੂੰ ਕੋਈ ਟੱਕਰੇਗਾ ਨਾ, ਉਹ ਕਹੇਗਾ ਯਾਰ ਇਹ ਤੇ ਏਡਾ ਮਿੱਠਾ ਬੋਲਦਾ, ਇਹਦੇ ਵਰਗਾ ਤੇ ਕੋਈ ਮਿੱਠਾ ਬੋਲਣ ਵਾਲਾ ਇਨਸਾਨ ਹੀ ਨਹੀਂ ਹੋ ਸਕਦਾ। ਪਤਾ ਨਹੀਂ ਇਹਦੀ ਮਾਂ ਨੇ ਕਿੰਨੀ ਸ਼ੱਕਰ ਤੇ ਕਿੰਨਾ ਗੁੜ ਖਵਾਇਆ ਹੋਣਾ ਕਿ ਐਡੀ ਜ਼ੁਬਾਨ ਇਹਦੀ ਇੰਨੀ ਮਿੱਠੀ ਹੋ ਗਈ ਹੈ।
ਉਹ ਬਾਹਰੋਂ ਦੀ ਬਹੁਤ ਮਿੱਠਾ ਬੋਲਦਾ ਹੈ, ਪਰ ਸੱਚ ਕਰਕੇ ਜਾਣਿਓ ਅੰਦਰੋਂ ਦੀ ਉਹਨੇ ਕੈਂਚੀ ਚਲਾਈ ਹੁੰਦੀ ਹੈ, ਅੰਦਰੋਂ ਦੀ ਤਿਆਰੀਆਂ ਕਰਦਾ ਹੈ, ਵੱਢ ਸੁੱਟਾਂ ਸਾਰਿਆਂ ਨੂੰ ਮੈਂ। ਦਿਲ ਕਾਤੀ, ਦਿਲ ਦੇ ਵਿੱਚ ਕੀ ਹੈ? ਦਿਲ ਦੇ ਵਿੱਚ ਕੈਂਚੀ ਹੈ, ਵੱਢਣ ਦੀਆਂ ਤਿਆਰੀਆਂ ਨੇ। ਤੇ ਇਹੋ ਜਿਹਾ ਮਨੁੱਖ ਕਰਦਾ ਪਤਾ ਕੀ ਜੇ, ਜਿਹੜੀ ਥਾਲੀ 'ਚ ਖਾਏਗਾ ਉੱਥੇ ਛੇਕ ਕਰੇਗਾ ਜੇ। ਇਹ ਹਿਸਾਬ ਬਣ ਜਾਂਦਾ ਜੇ। ਗੁਰੂ ਸਾਹਿਬ ਨੇ ਬਾਣੀ 'ਚ ਆਖਿਆ ਨਾ, ਉਹ ਕਹਿੰਦੇ ਵਜਾ ਸਾਹਿਬ ਕਾ, ਵਜਾ ਕਹਿੰਦੇ ਵਜ਼ੀਫਾ, ਤਨਖਾਹ। ਕਹਿੰਦੇ ਇਹ ਵਜ਼ੀਫਾ, ਇਹ ਤਨਖਾਹ ਤੇ ਮਾਲਕ ਕੋਲੋਂ ਲੈਂਦਾ। ਹੁਣ ਮੰਨ ਲਓ ਆਪਾਂ ਦੋ ਕੰਪਨੀਆਂ ਦਾ ਜ਼ਿਕਰ ਕਰ ਲਈਏ, ਇੱਕ ਨੋਕੀਆ ਕੰਪਨੀ, ਇੱਕ ਇੱਕ ਆਪਾਂ ਲੈ ਲਈਏ ਸੈਮਸੰਗ। ਹੁਣ ਤਨਖਾਹ ਨੋਕੀਆ ਵਾਲੇ ਦਿੰਦੇ ਹੋਣ, ਭਾਵ ਨੋਕੀਆ ਕੰਪਨੀ ਵਾਲਿਆਂ ਕੋਲ ਕੰਮ ਕਰਦਾ ਹੋਵੇ, ਤਨਖਾਹ ਨੋਕੀਆ ਵਾਲੇ ਇਹਨੂੰ ਦਿੰਦੇ ਨੇ, ਪਰ ਕੁਝ ਕੁ ਦਿਨ ਤੇ ਨੋਕੀਆ ਵਾਲਿਆਂ ਦਾ ਕੰਮ ਕਰੇ, ਉਸ ਤੋਂ ਬਾਅਦ ਪਤਾ ਕੀ ਕਰੇ? ਤਨਖਾਹ ਨੋਕੀਆ ਵਾਲਿਆਂ ਕੋਲ ਲਈ ਜਾਵੇ ਪਰ ਸੈਮਸੰਗ ਵਾਲਿਆਂ ਦਾ ਕੰਮ ਕਰਨ ਲੱਗ ਪਵੇ। ਇਹਨੂੰ ਕੋਈ ਸਮਝਾਵੇ, ਭਰਾਵਾ ਤਨਖਾਹ ਤੈਨੂੰ ਨੋਕੀਆ ਵਾਲੇ ਦਿੰਦੇ ਨੇ, ਕੰਮ ਤੂੰ ਸੈਮਸੰਗ ਵਾਲਿਆਂ ਦਾ ਕਰਦਾ, ਵੀ ਜਿਹਦੇ ਕੋਲੋਂ ਤਨਖਾਹ ਲੈਣਾ ਹੈ ਤੂੰ ਕੰਮ ਵੀ ਉਹਦਾ ਕਰਿਆ ਕਰ, ਐਵੇਂ ਦੂਜਿਆਂ ਦਾ ਕੰਮ ਨਾ ਕਰਿਆ ਕਰ। ਗੁਰੂ ਸਾਹਿਬ ਕਹਿੰਦੇ ਵੀ ਦਿੱਤਾ ਹੋਇਆ ਤੇ ਸਾਰਾ ਕੁਝ ਇਹ ਮਾਲਕ ਦਾ ਖਾਂਦਾ, ਦਿੱਤਾ ਹੋਇਆ ਸਭ ਕੁਝ ਮਾਲਕ ਦਾ। ਵਜਾ ਸਾਹਿਬ ਕਾ, ਰੱਬ ਹੈ ਨਾ ਸਾਰਾ ਕੁਝ ਦੇਣ ਵਾਲਾ, ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗਣਤ ਭਰੇ ਭੰਡਾਰ। ਦੇਣ ਵਾਲਾ ਉਹ ਮਾਲਕ ਹੈ, ਵਜਾ ਸਾਹਿਬ ਕਾ, ਪਰ ਕਰਦਾ ਪਤਾ ਕੀ ਹੈ? ਸੇਵ ਬਿਰਾਨੀ। ਇਹ ਸੇਵਾ ਕਰਦਾ ਦੂਜਿਆਂ ਦੀ, ਚਾਕਰੀ ਕਰਦਾ ਦੂਜਿਆਂ ਦੀ। ਜਿਹੜੀ ਥਾਲੀ 'ਚ ਖਾਂਦਾ ਹੈ ਉੱਥੇ ਹੀ ਇਹ ਛੇਕ ਕਰੀ ਜਾਂਦਾ ਹੈ। ਭਾਵ ਇਹ ਦੂਜਿਆਂ ਵਾਲੇ ਪਾਸੇ ਨੂੰ ਤੇ ਤੁਰ ਪੈਂਦਾ, ਪਰ ਆਪਣੇ ਗੁਰੂ ਵਾਲੇ ਪਾਸੇ ਨੂੰ ਤੁਰ ਕੇ ਰਾਜੀ ਨਹੀਂ ਹੈ। ਇਹ ਗੁਰਮਤ ਵਾਲੇ ਪਾਸੇ ਨੂੰ ਆ ਕੇ ਰਾਜੀ ਨਹੀਂ ਹੈ, ਇਹ ਮਨਮਤ ਵਾਲੇ ਪਾਸੇ ਨੂੰ ਜਾ ਕੇ ਰਾਜੀ ਹੈ। ਪਾਤਸ਼ਾਹ ਜੀ ਆਖਦੇ, ਕਹਿੰਦੇ ਬਾਹਰੋਂ ਦੀ ਧਾਰਮਿਕ ਪਹਿਰਾਵਾ ਏ ਫਰੀਦਾ ਕੰਨ ਮੁਸੱਲਾ, ਸੂਫ ਗਲ ਦਿਲ ਕਾਤੀ, ਗੁੜ ਵਾਤ ਬਾਹਰ ਦਿਸੈ ਚਾਨਣਾ। ਬਾਹਰੋਂ ਦੀ ਤੇ ਬੜਾ ਚਾਨਣ ਨਜ਼ਰ ਆ ਰਿਹਾ ਵੀ ਇਹਦੇ ਵਰਗਾ ਤੇ ਗੁਰਮੁਖ ਪਿਆਰਾ ਹੀ ਕੋਈ ਨਹੀਂ। ਬਾਹਰ ਦਿਸੈ ਚਾਨਣਾ, ਅੰਦਰ ਕੀ ਹੈ? ਦਿਲ ਅੰਧਿਆਰੀ ਰਾਤ। ਦਿਲ ਦੇ ਵਿੱਚ ਤੇ ਘੁੱਪ ਹਨੇਰਾ ਏ, ਦਿਲ ਅੰਧਿਆਰੀ ਰਾਤ। ਤੇ ਸੱਚ ਕਰਕੇ ਜਾਣਿਓ, ਜਿੱਥੇ ਘੁੱਪ ਹਨੇਰਾ ਹੋਵੇ ਉੱਥੇ ਰੋਸ਼ਨੀ ਕਰਨ ਦੀ ਲੋੜ ਪੈਂਦੀ ਹੈ, ਤੇ ਰੋਸ਼ਨੀ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕਰਨੀ ਹੈ। ਗੁਰਬਾਣੀ ਇਸ ਜੱਗ ਮੈਂ ਚਾਨਣ, ਕਰਮ ਵਸੈ ਮਨ ਆਏ। ਪਰ ਬਾਣੀ ਜੀਵਨ 'ਚ ਵਸੀ ਹੋਏਗੀ ਤਾਂ ਹੀ ਤੇ ਚਾਨਣ ਹੋਣਾ ਸੀ ਨਾ। ਇਹ ਤੇ ਪਾਤਸ਼ਾਹ ਨੇ ਆਖਿਆ, ਕਹਿੰਦੇ ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ, ਗੁਰ ਬਿਨ ਸੁਰਤ ਨਾ ਸਿੱਧ, ਗੁਰੂ ਬਿਨ ਮੁਕਤ ਨਾ ਪਾਵੇ। ਕਈ ਵਾਰੀ ਬੰਦਾ ਗੁਰੂ ਦੇ ਕੋਲੋਂ ਮੱਤ ਨਹੀਂ ਲੈਂਦਾ, ਪਰ ਆਪਣੇ ਆਪ ਦੇ ਵਿੱਚ ਬਹੁਤ ਸਿਆਣਾ ਬਣਦਾ, ਜਿਹਨੂੰ ਆਪਾਂ ਕਹਿੰਦੇ ਆ ਨਾ, ਬਾਣੀ ਦੇ ਵਿੱਚ ਪਾਤਸ਼ਾਹ ਨੇ ਜ਼ਿਕਰ ਕੀਤਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ, ਉਹ ਕਹਿੰਦੇ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ। ਇਹ ਗੁਰੂ ਨੂੰ ਚੇਤੇ ਨਹੀਂ ਕਰਦਾ, ਗੁਰੂ ਦੇ ਕੋਲੋਂ ਸਿੱਖਿਆ ਨਹੀਂ ਲੈਂਦਾ, ਗੁਰੂ ਦੀ ਵਿਚਾਰਧਾਰਾ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਨਹੀਂ ਵਸਾਉਂਦਾ, ਪਰ ਆਪਣੇ ਆਪ ਦੇ ਵਿੱਚ ਹੀ ਸੁਚੇਤ ਹੋਇਆ ਬੈਠਾ, ਸੁਚੇਤ ਹੋਇਆ ਬੈਠਾ, ਆਪਣੇ ਆਪ ਨੂੰ ਬਹੁਤ ਸਿਆਣਾ ਸਮਝਦਾ।